ਅਰਸ਼ ਸਕੇਟਿੰਗ। ਆ ਧੱਕਾ ਨਾ ਲਾ ਉਹਨੂੰ। ਇੱਧਰ ਮੋੜ ਅਰਸ਼। ਸਾਹਿਬ, ਇੱਧਰ ਮੋੜ। ਇੱਕ ਮਿੰਟ। ਅਰਸ਼, ਇੱਧਰ ਦੇਖੋ ਪੁੱਤ, ਇੱਧਰ ਆਇਓ। ਹੌਲੀ ਪੁੱਤ, ਹੌਲੀ। ਲੋ ਜੀ, ਲਾਈਵ ਸਕੇਟਿੰਗ। ਅਰਸ਼, ਕਿਵੇਂ ਦਾ ਫੀਲ ਹੋ ਰਿਹਾ?
ਵਧੀਆ।
ਹੈਂ? ਸਕੇਟਿੰਗ ਸਿੱਖ ਰਹੇ ਹੋ? ਓਕੇ। ਵੀਰਾ ਫਿਰ ਤੇਰਾ?
ਉਹ ਪਿੱਛੇ ਆ।
ਪਿੱਛੇ ਆ? ਓਕੇ ਜੀ।
ਹੈਂ? ਕੌਣ? ਅਰਸ਼। ਮਾਤਾ ਦੀ ਆਰਤੀ ਹੋ ਰਹੀ ਹੈ ਵਿੱਚ ਦੇ। ਜੈ ਮਾਤਾ ਦੀ ਕਹਦੇ, ਜੈ ਮਾਤਾ ਦੀ। ਉਧਰ ਮੋੜ, ਉਧਰ ਮੋੜ। ਕਿਉਂ? ਅਰਸ਼ ਲਿਆ, ਅਰਸ਼।